ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ dhokla। ਇਹ ਗੁਜਰਾਤੀ ਡਿਸ਼ ਹੈ ਜੀ। ਇਸ ਨੂੰ ਬਣਾਉਣ ਲਈ ਅਸੀਂ ਇੱਕ ਕੱਪ ਬੇਸਣ ਦਾ ਲਵਾਂਗੇ, ਥੋੜਾ ਜਿਹਾ ਨਮਕ ਪਾਵਾਂਗੇ ਇਹਦੇ ਵਿੱਚ, ਇੱਕ ਚਮਚ ਅਸੀਂ ਚੀਨੀ ਦਾ ਪਾ ਦਿਆਂਗੇ, ਥੋੜਾ ਜਿਹਾ ਅਸੀਂ ਟਰਮਰਿਕ ਪਾਊਡਰ ਪਾਵਾਂਗੇ। ਮਿਕਸ ਕਰ ਦਿਆਂਗੇ ਬੇਸਣ ਅਤੇ ਚੀਨੀ ਨਮਕ ਨੂੰ। ਥੋੜਾ ਜਿਹਾ ਇਹਦੇ ਵਿੱਚ ਦਹੀਂ ਪਾ ਦਿਆਂਗੇ। ਥੋੜਾ ਥੋੜਾ ਪਾਣੀ ਪਾ ਕੇ ਨਾ ਹੁਣ ਗਾੜਾ ਜਿਹਾ ਬੈਟਰ ਤਿਆਰ ਕਰ ਲਾਂਗੇ। ਦਸ ਮਿੰਟ ਲਈ ਅਸੀਂ ਰੈਸਟ ਤੇ ਰੱਖਾਂਗੇ ਬੈਟਰ ਨੂੰ। ਦਸ ਮਿੰਟ ਹੋ ਚੁੱਕੇ ਨੇ ਹੁਣ ਬੈਟਰ ਨੂੰ ਬਣਾਏ ਨੂੰ। ਹੁਣ ਇਹਦੇ ਵਿੱਚ ਈਨੋ ਪਾ ਦਿਆਂਗੇ, ਥੋੜਾ ਜਿਹਾ ਪਾਣੀ ਪਾਵਾਂਗੇ। ਹੁਣ ਦੂਜੇ ਭਾਂਡੇ ਵਿੱਚ ਪਾ ਲਿਆਂਗੇ। ਧੋਕਲੇ ਨੂੰ ਨਾ ਅਸੀਂ ਸਟੀਮ ਕਰਕੇ ਬਣਾਵਾਂਗੇ। ਪਾਣੀ ਅਸੀਂ ਗਰਮ ਰੱਖ ਲਿੱਤਾ ਪਹਿਲਾਂ ਹੀ। ਇਹਦੇ ਵਿੱਚ ਹੁਣ ਅਸੀਂ ਛਾਲਣੀ ਰੱਖ ਦਿਆਂਗੇ। ਪੱਚੀ ਮਿੰਟ ਲਈ ਇਸ ਨੂੰ ਪਕਾਵਾਂਗੇ। ਜਿੰਨੇ ਟਾਈਮ ਵਿੱਚ dhokla ਬਣਦਾ, ਜਦ ਤੱਕ ਤੜਕਾ ਤਿਆਰ ਕਰ ਲਾਂਗੇ ਧੋਕਲੇ ਦਾ। ਕੜਾਹੀ ਵਿੱਚ ਕੁਕਿੰਗ ਆਇਲ ਪਾ ਲਿੱਤਾ ਹੈ। ਇਸ ਵਿੱਚ ਰਾਈ ਪਾਵਾਂਗੇ ਇੱਕ ਚਮਚ। ਰਾਈ ਹੁਣ ਰੋਸਟ ਹੋ ਚੁੱਕੀ ਹੈ। ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਅਸੀਂ ਨਾ ਲੰਬਾ ਕੱਟ ਲਾ ਲਿੱਤਾ ਸੀ।
ਅੱਧਾ ਕੱਪ ਪਾਣੀ ਦਾ ਪਾਵਾਂਗੇ। ਚੀਨੀ ਪਾ ਦਾਂਗੇ ਤਿੰਨ ਚਮਚ। ਥੋੜਾ ਜਿਹਾ ਨਮਕ ਪਾਵਾਂਗੇ। ਨਿੰਬੂ ਦਾ ਰਸ ਪਾਵਾਂਗੇ। ਤੜਕਾ ਹੁਣ ਬਣ ਚੁੱਕਿਆ ਹੈ। ਗੈਸ ਬੰਦ ਕਰ ਦਿਆਂਗੇ। ਧੋਕਲੇ ਨੂੰ ਚੈੱਕ ਕਰਦੇ ਹਾਂ। ਧੋਕਲਾ ਹੁਣ ਬਣ ਚੁੱਕਿਆ ਹੈ। ਇਹਨੂੰ ਠੰਡਾ ਹੋਣ ਲਈ ਰੱਖਾਂਗੇ। ਧੋਕਲਾ ਹੁਣ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਇਸ ਨੂੰ ਕੱਟ ਕਰਾਂਗੇ। ਤੜਕਾ ਪਾ ਦਿਆਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸਪੌਂਜੀ ਬਣਿਆ ਹੈ।